ਸੰਗਤਾਂ ਆਪ ਮੁਹਾਰੇ ਕਈ ਪਹੁੰਚ ਵੀ ਰਹੀਆਂ ਵਾ, ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ। ਪੰਜ ਸੱਤ ਸਿੰਘ ਬਾਪੂ ਜੀ ਦੇ ਨਾਲ ਗਏ ਆ, ਕਿਉਂਕਿ ਉਦਾਂ ਉਹ ਕਹਿੰਦੇ ਮਿਲਣ ਤੇ ਦੇਣਾ ਨਹੀਂ, ਬਾਪੂ ਜੀ ਇਕੱਲੇ ਮਿਲਣਗੇ। ਗਾੜੀ ਸਿੰਘ ਤੇ ਉਦਾਂ ਗਏ ਪੰਜ ਸੱਤ 10 ਨਾਲ, ਤੇ ਬਾਕੀ ਇੰਨਾ ਨਹੀਂ ਪਤਾ ਵੀ ਹੁਣ ਕੌਣ ਕੌਣ ਮਿਲਦਾ ਵਾ। ਉਦਾਂ ਤੇ ਕਿਹਾ ਵੀ ਇਕੱਲੇ ਬਾਪੂ ਜੀ ਮਿਲਣਗੇ। ਇਸ ਸੰਵਿਧਾਨ ਦੇ ਅੰਦਰ ਰਹਿ ਕੇ ਉਹਨਾਂ ਨੇ ਚੋਣ ਚ ਆਏ ਆ, ਇੰਨੀਆਂ ਵੋਟਾਂ ਨਾਲ ਲੋਕਾਂ ਨੇ ਜਿਤਾਇਆ, ਤੇ ਉਹਨਾਂ ਨੂੰ ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਅਸਲ 'ਚ। ਤੇ ਜਦੋਂ ਬਾਕੀ ਲੋਕ ਸਭਾ 'ਚ ਸਾਰੇ ਬਾਕੀ ਐਮਪੀਆਂ ਨੇ ਚੁੱਕੀ ਸੀ, ਚੁਕਾਉਣੀ ਤੇ ਉਦੋਂ ਚਾਹੀਦੀ ਸੀ, ਤਾਂ ਹੀ ਸੰਗਤ 'ਚ ਜ਼ਿਆਦਾ ਇੰਨਾ ਉਤਸ਼ਾਹ ਜਿਹਾ ਹੋ ਗਿਆ ਕਿ ਪਤਾ ਨਹੀਂ ਇਹਨੂੰ ਭਾਈ ਸਾਹਿਬ ਨੂੰ ਕਿਉਂ ਨਹੀਂ ਚੁਕਾ ਰਹੇ। ਤੇ ਬਾਕੀ ਚਲੋ ਵਧੀਆ ਗੱਲ ਆ ਵੀ ਉਹਨਾਂ ਨੇ ਕੱਲ੍ਹ ਸਹੁੰ ਚੁੱਕਣੀ ਆ ਤੇ ਸੰਗਤਾਂ ਦੇ ਵੀ ਮਨ 'ਚ ਬਹੁਤ ਖੁਸ਼ੀ ਆ ਤੇ ਆਪਾਂ ਵੀ ਖੁਸ਼ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ।
ਜਿਹੜਾ ਅਸੀਂ ਬੰਦਾ ਚੁਣਿਆ ਹੈਗਾ ਵੀ ਹੁਣ ਕਸਮ ਚੁੱਕੂਗਾ ਤੇ ਖੁਸ਼ੀ ਹੋਣੀ ਆ। ਬਹੁਤ ਵਧੀਆ, ਪੂਰੀ ਦੁਨੀਆ ਹੀ ਉਹਦੇ ਵੱਲ, ਮਤਲਬ ਹਿਸਾਬ ਲਾ ਲਓ ਵੀ 95% ਦੁਨੀਆ ਉਹਦੇ ਵੱਲ ਹੋਊਗੀ।
ਪਿੰਡ, ਸਾਰੇ ਪਿੰਡ ਹੀ ਖੁਸ਼ ਆ, ਪਿੰਡ ਕੇ ਪੂਰਾ ਇਲਾਕਾ ਜਿਨ੍ਹਾਂ ਨੇ ਵੋਟਾਂ ਪਾਈਆਂ ਸਾਰੇ ਖੁਸ਼ ਆ।
ਤੇ ਵਾਹਿਗੁਰੂ ਦੇ ਓਟ ਆਸਰੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ। ਬਾਕੀ ਫਿਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾ ਕੇ ਐਡੇ ਫਤਵੇ ਨਾਲ ਜਿਤਾਇਆ ਤੇ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਸਹੁੰ ਚੁੱਕਣ ਦਾ। ਉਹ ਤੇ ਉਹਨਾਂ ਨੂੰ ਪਤਾ ਹੀ ਸੀ ਵੀ ਸੰਵਿਧਾਨ ਦੇ ਮਤਲਬ ਅੰਡਰ ਲੋਕਤੰਤਰ ਦੇ ਕਰਕੇ ਚੁਕਾਉਣਗੇ, ਪਰ ਸੰਗਤਾਂ 'ਚ ਬੜਾ ਉਤਸ਼ਾਹ ਸੀ। ਅੱਜ ਸੰਗਤਾਂ ਨੂੰ ਕੱਲ੍ਹ ਦੀ ਖਬਰ ਸੁਣ ਕੇ ਸੰਗਤਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਆ ਕਿ ਭਾਈ ਸਾਹਿਬ ਸਹੁੰ ਚੁੱਕਣ ਆ ਰਹੇ ਆ ਤੇ ਬਹੁਤ ਹੀ ਸੰਗਤਾਂ ਦੇ ਫੋਨ ਆਏ ਤੇ ਬਹੁਤ ਹੀ ਸੰਗਤਾਂ 'ਚ ਚਾਅ ਤੇ ਉਤਸ਼ਾਹ ਆ। ਬਾਕੀ ਇਹ ਗਏ ਆ ਥੋੜ੍ਹੇ ਜਾਣੇ, ਪੰਜ ਸੱਤ ਜਾਣੇ, ਇਹਨਾਂ ਨੇ ਕਿਹਾ ਸੀ ਮਿਲਣ ਨਹੀਂ ਦੇਣਾ, ਬਲੱਡ ਡੋਨੇਸ਼ਨ ਵਾਲੇ ਹੀ ਮਿਲ ਸਕਦੇ ਆ, ਪਰ ਫਿਰ ਵੀ ਪਤਾ ਨਹੀਂ ਸੰਗਤਾਂ ਆਪ ਮੁਹਾਰੇ ਕਈ ਪਹੁੰਚ ਵੀ ਰਹੀਆਂ ਵਾ, ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ। ਪੰਜ ਸੱਤ ਸਿੰਘ ਬਾਪੂ ਜੀ ਦੇ ਨਾਲ ਗਏ ਆ, ਕਿਉਂਕਿ ਉਦਾਂ ਉਹ ਕਹਿੰਦੇ ਮਿਲਣ ਤੇ ਦੇਣਾ ਨਹੀਂ, ਬਾਪੂ ਜੀ ਇਕੱਲੇ ਮਿਲਣਗੇ। ਗਾੜੀ ਸਿੰਘ ਤੇ ਉਦਾਂ ਗਏ ਪੰਜ ਸੱਤ 10 ਨਾਲ, ਤੇ ਬਾਕੀ ਇੰਨਾ ਨਹੀਂ ਪਤਾ ਵੀ ਹੁਣ ਕੌਣ ਕੌਣ ਮਿਲਦਾ ਵਾ। ਉਦਾਂ ਤੇ ਕਿਹਾ ਵੀ ਇਕੱਲੇ ਬਾਪੂ ਜੀ ਮਿਲਣਗੇ। ਇਸ ਸੰਵਿਧਾਨ ਦੇ ਅੰਦਰ ਰਹਿ ਕੇ ਉਹਨਾਂ ਨੇ ਚੋਣ ਚ ਆਏ ਆ, ਇੰਨੀਆਂ ਵੋਟਾਂ ਨਾਲ ਲੋਕਾਂ ਨੇ ਜਿਤਾਇਆ, ਤੇ ਉਹਨਾਂ ਨੂੰ ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਅਸਲ 'ਚ। ਤੇ ਜਦੋਂ ਬਾਕੀ ਲੋਕ ਸਭਾ 'ਚ ਸਾਰੇ ਬਾਕੀ ਐਮਪੀਆਂ ਨੇ ਚੁੱਕੀ ਸੀ, ਚੁਕਾਉਣੀ ਤੇ ਉਦੋਂ ਚਾਹੀਦੀ ਸੀ, ਤਾਂ ਹੀ ਸੰਗਤ 'ਚ ਜ਼ਿਆਦਾ ਇੰਨਾ ਉਤਸ਼ਾਹ ਜਿਹਾ ਹੋ ਗਿਆ ਕਿ ਪਤਾ ਨਹੀਂ ਇਹਨੂੰ ਭਾਈ ਸਾਹਿਬ ਨੂੰ ਕਿਉਂ ਨਹੀਂ ਚੁਕਾ ਰਹੇ। ਤੇ ਬਾਕੀ ਚਲੋ ਵਧੀਆ ਗੱਲ ਆ ਵੀ ਉਹਨਾਂ ਨੇ ਕੱਲ੍ਹ ਸਹੁੰ ਚੁੱਕਣੀ ਆ ਤੇ ਸੰਗਤਾਂ ਦੇ ਵੀ ਮਨ 'ਚ ਬਹੁਤ ਖੁਸ਼ੀ ਆ ਤੇ ਆਪਾਂ ਵੀ ਖੁਸ਼ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਜੋ ਵੀ ਹੋ ਰਿਹਾ। ਜੀ ਸਿੰਘ ਵੀ ਆਪਣੇ ਤੌਰ ਤੇ ਹੀ, ਸਾਡੇ ਕਹਿਣ ਤੋਂ ਬਗੈਰ ਹੀ ਆਪ ਹੀ ਉਹ ਕਰ ਰਹੇ ਸੀ। ਬਾਕੀ ਜਿੰਨੇ ਵੀ ਲੋਕ ਕੋਸ਼ਿਸ਼ ਕਰ ਰਹੇ ਆਪਣੇ ਤੌਰ ਤੇ ਕਰ ਰਹੇ ਸੀ। ਲੋਕ ਤੇ ਕਈ ਮਾਰਚ ਵੀ ਕੱਢ ਰਹੇ ਸੀ, ਕਿੰਨੀ ਜਗ੍ਹਾ ਤੇ ਉਹਨਾਂ ਨੇ ਰੋਸ ਮਾਰਚ ਵੀ ਕੀਤਾ, ਤੇ ਕਿਉਂਕਿ ਲੋਕਾਂ 'ਚ ਉਤਸ਼ਾਹ ਹੀ ਇੰਨਾ ਸੀ ਕਿ ਭਾਈ ਸਾਹਿਬ ਕਦੋਂ ਬਾਹਰ ਆਉਂਦੇ, ਜਿਹੜੀ ਉਮੀਦ ਨਾਲ ਮਤਲਬ ਇੱਕ ਨਸ਼ੇ ਦਾ ਮੁੱਦਾ ਲੈ ਕੇ ਅਸੀਂ ਜਿਹੜੇ ਏਜੰਡੇ ਨਾਲ ਚੋਣ ਲੜੀ ਸੀ, ਲੋਕਾਂ ਨੂੰ ਹੁਣ ਇਹ ਉਤਸ਼ਾਹ ਵਾ ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਛੱਡਣ, ਉਹ ਆਪਣੇ ਹਲਕੇ 'ਚ, ਜਿਹੜੇ ਹਲਕੇ 'ਚ ਜਿੱਤੇ ਆ, ਲੋਕਾਂ ਦਾ ਧੰਨਵਾਦ ਕਰਨ, ਲੋਕਾਂ ਦੀਆਂ ਫਰਿਆਦਾਂ ਸੁਣਨ, ਲੋਕਾਂ ਦੇ ਦੁੱਖ ਸੁਣਨ। ਸਰਕਾਰ ਨੂੰ ਚਾਹੀਦਾ ਕਿ ਇਹਨੂੰ ਤੁਰੰਤ ਰਿਹਾ ਕੀਤਾ ਜਾਏ। ਜੇ ਉਹ ਸੰਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੁਝ ਕੀਤਾ ਵਾ ਤੇ ਫਿਰ ਇਹ ਲੋਕਤੰਤਰ ਦੇ ਕਰਕੇ ਉਹਨੂੰ ਰਿਹਾ ਵੀ ਕਰਨਾ ਚਾਹੀਦਾ ਵਾ। ਕਾਨੂੰਨੀ ਤੌਰ ਤੇ ਜਦੋਂ ਕਾਨੂੰਨ 'ਚ ਆ ਗਿਆ ਤੇ ਫਿਰ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਕਿ ਉਹ ਆਪਣੇ ਹਲਕੇ 'ਚ ਆਣ ਕੇ ਲੋਕਾਂ ਦਾ ਦੁੱਖ ਸੁੱਖ ਸੁਣੇ, ਜਿਨ੍ਹਾਂ ਨੇ ਲੋਕਾਂ ਨੇ ਇੰਨੇ ਉਤਸ਼ਾਹ ਨਾਲ ਵੋਟਾਂ ਪਾਈਆਂ, ਇੰਨੀਆਂ ਆਸਾਂ ਰੱਖ ਕੇ ਉਹਨਾਂ ਨੇ ਵੋਟਾਂ ਪਾਈਆਂ। ਇਹ ਲੋਕਾਂ ਨੂੰ ਉਹਨਾਂ ਦਾ ਚਾਹੀਦਾ ਵਾ ਛੱਡਣਾ ਵੀ ਨਾਲੇ ਤੇ ਲੋਕਾਂ ਦਾ ਧੰਨਵਾਦ ਕਰਨ ਤੇ ਨਾਲੇ ਉਹ ਲੋਕਾਂ ਦੇ ਦੁੱਖ ਸੁਣਨ।
ਬਹੁਤ ਬਹੁਤ ਖੁਸ਼ੀ ਆ ਲੋਕਾਂ ਨੂੰ ਮਤਲਬ ਜਿਹੜਾ ਅਸੀਂ ਬੰਦਾ ਚੁਣਿਆ ਹੈਗਾ ਵੀ ਹੁਣ ਕਸਮ ਚੁੱਕੂਗਾ ਤੇ ਖੁਸ਼ੀ ਹੋਣੀ ਆ। ਹੈਗਾ।
ਕਿਸ ਤਰ੍ਹਾਂ ਦਾ ਉਹਦਾ ਪਿੰਡ ਪੱਧਰ ਦੇ ਉੱਤੇ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਸਹਿਯੋਗ ਰਿਹਾ ਇਲੈਕਸ਼ਨ ਦੇ ਵਿੱਚ?
ਬਹੁਤ ਵਧੀਆ, ਪੂਰੀ ਦੁਨੀਆ ਹੀ ਉਹਦੇ ਵੱਲ ਹੈ। ਮਤਲਬ ਹਿਸਾਬ ਲਾ ਲਓ ਵੀ 95% ਦੁਨੀਆ ਉਹਦੇ ਵੱਲ ਹੋਊਗੀ। ਤੇ ਦੋ ਚਾਰ ਬੰਦੇ ਹੁੰਦੇ ਆ ਪਿੰਡਾਂ 'ਚ ਵੀ ਸਾਰੇ ਥਾਂ ਵੱਧ ਘੱਟ, ਬਾਕੀ ਬਿਲਕੁਲ ਸਹੀ ਹੈ, ਸਾਰੀ ਦੁਨੀਆ ਹੀ ਖੁਸ਼ ਹੈ। ਉਹ ਇਹ ਹੁਣ ਗੌਰਮੈਂਟ ਦਾ ਨਾ ਜਿੱਦਾਂ ਉਹਨੂੰ ਨਸ਼ੇ ਲੱਗੀ ਆ ਤੇ ਹੁਣ ਜਦੋਂ ਜਦੋਂ ਉਹਨੂੰ ਲਿਆਉਣਗੇ ਫਿਰ ਹੀ ਸੋਚ ਕੋ ਅੰਦਰੋਂ ਜਿਹੜਾ ਬੰਦਾ ਜੇਲ੍ਹ 'ਚ ਤਾੜਿਆ ਉਹ ਜਿੱਦਾਂ ਥੋੜਾ ਹੁਣ ਆਪਣੀ ਮਰਜ਼ੀ ਨਾਲ ਤੇ ਆ ਨਹੀਂ ਸਕਦਾ। ਹੁਣ ਉਹ ਜਿੱਦਾਂ ਉਹਨਾਂ ਨੇ ਹੁਣ ਕਾਰਵਾਈ ਕੀਤੀ ਆ ਕੋਰਟ ਦੇ ਥਰੂ, ਹੁਣ ਉਹਨਾਂ ਨੂੰ ਮਨਜ਼ੂਰੀ ਮਿਲੀ ਆ ਤੇ ਫਿਰ ਆਉਣਾ ਹੁਣ ਆਪਣਾ ਸਹੁੰ ਚੁੱਕ ਸਮਾਗਮ ਉਹਦਾ ਜਿੱਦਾਂ ਵੀ ਹੋਣਾ ਕਰਨਗੇ ਹੁਣ।
ਬਹੁਤ ਵਧੀਆ ਗੱਲ ਹੈ, ਪਹਿਲਾਂ ਚੁੱਕਣੀ ਚਾਹੀਦੀ ਸੀ ਜਦੋਂ ਜਿੱਤ ਗਏ, ਜਦੋਂ ਗੌਰ ਆਪਣਾ ਸੰਗਤ ਉਹਦੇ ਨੇ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਦਿੱਤਾ, ਪਸੰਦ ਕਰਨ ਦੇ ਆ ਤੇ ਫਿਰ ਤੇ ਸਹੁੰ ਚੁਕਾਉਣੀ ਚਾਹੀਦੀ ਉਹਨੂੰ ਪਹਿਲਾਂ ਹੀ। ਪਿੰਡ ਸਾਰੇ ਪਿੰਡ ਹੀ ਖੁਸ਼ ਆ, ਪਿੰਡ ਕੇ ਪੂਰਾ ਇਲਾਕਾ ਜਿਨ੍ਹਾਂ ਨੇ ਵੋਟਾਂ ਪਾਈਆਂ ਸਾਰੇ ਖੁਸ਼ ਆ। ਪਿੰਡ ਪੱਧਰ ਤੇ ਠੀਕ ਠਾਕ ਹੀ ਆ ਵੈਸੇ ਸਾਰਾ ਕੁਝ, ਜੋ ਮਤਲਬ ਜਿਸ ਤਰ੍ਹਾਂ ਧਰਮ ਪ੍ਰਚਾਰ ਕਰ ਰਿਹਾ ਹੈ ਉਹਨੂੰ ਕਰਨ ਦੇਣਾ ਚਾਹੀਦਾ ਹੈ। ਅੰਮ੍ਰਿਤ ਛਕਾ ਰਿਹਾ ਲੋਕਾਂ ਨੂੰ, ਅੰਮ੍ਰਿਤ ਛਕਾਉਣ ਦੇਣਾ ਚਾਹੀਦਾ। ਨਸ਼ਿਆਂ ਤੋਂ ਹੁਣ ਜੇ ਗਵਰਨਮੈਂਟ ਨਸ਼ੇ ਨਹੀਂ ਬੰਦ ਕਰ ਸਕਦੀ ਤੇ ਜੇ ਕੋਈ ਕਰਕੇ ਕਰ ਰਿਹਾ ਬੰਦ ਤੇ ਕਰਨ ਗਵਰਨਮੈਂਟ ਨਾਲ ਮਦਦ ਕਰਨੀ ਚਾਹੀਦੀ ਆ। ਇਹ ਵੋਟਾਂ ਤੇ ਲੈਂਦੇ ਆ ਵੀ ਜਦੋਂ ਵੀ ਅਸੀਂ ਨਸ਼ੇ ਬੰਦ ਕਰਾਂਗੇ, ਅਸੀਂ ਜੋ ਵੀ ਆ ਬੇਅਦਬੀ ਦੇ ਦੇਵਾਂਗੇ, ਜਿਹੜਾ ਹੈਗਾ ਵਾ ਇਨਸਾਫ ਦੇਵਾਂਗੇ, ਔਰ ਆਪ ਨਾਲੇ ਰਾਜਨੀਤੀ ਕਰ ਜਾਂਦੇ, ਮੁੜ ਕੇ ਕੁਛ ਕਰਦੇ ਵੀ ਨਹੀਂ ਹੈਗੀ ਤੇ ਜੇ ਕੋਈ ਕਰਨ ਲੱਗਦਾ ਤਾਂ ਉਹਨੂੰ ਹਟਾ ਦਿੰਦੇ।